ਆਪਾਂ ਅਕਸਰ ਹੀ ਇਹ ਗੱਲ ਸੁਣਦੇ ਹਾਂ ਕਿ ਜੋ ਇਹ ਸਭ ਕੁਝ ਹੋ ਰਿਹਾ, ਇਹ ਕੁਦਰਤ ਦੇ ਅਨੁਸਾਰ ਹੋ ਰਿਹਾ। ਕੁਦਰਤ ਨੇ ਪਹਿਲਾਂ ਹੀ ਤੈਅ ਕਰ ਰੱਖਿਆ ਕਿ ਕਿਸ ਬੰਦੇ ਨਾਲ ਕੀ ਹੋਵੇਗਾ, ਕਿੱਦਾਂ ਹੋਵੇਗਾ, ਕਿਸ ਬੰਦੇ ਦੀ ਜੋੜੀ ਕਿਸ ਨਾਲ ਬਣੇਗੀ। ਜਿਵੇਂ ਆਪਾਂ ਅਕਸਰ ਹੀ ਸੁਣ ਲੈਂਦੇ ਹਾਂ ਕਿ ਜੋੜੀਆਂ ਤਾਂ ਉੱਪਰੋਂ ਬਣ ਕੇ ਆਉਂਦੀਆਂ ਤੇ ਉਸ ਤੋਂ ਬਾਅਦ ਜਦੋਂ ਕਿਸੇ ਦੇ ਕਿਸੇ ਨਾਲ ਕੋਈ ਸੰਬੰਧ ਬਣਦੇ ਨੇ, ਪ੍ਰੇਮ ਸੰਬੰਧ ਬਣਦੇ ਨੇ, ਤਾਂ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਉਹ ਵੀ ਉੱਪਰੋਂ ਹੀ ਬਣ ਕੇ ਆਉਂਦੇ ਨੇ, ਕਿਉਂਕਿ ਜਦੋਂ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਤਾਂ ਉਸ ਤੋਂ ਬਾਅਦ ਜਦੋਂ ਕਿਸੇ ਦੀ ਕਿਸੇ ਨਾਲ ਅਟੈਚਮੈਂਟ ਹੁੰਦੀ ਹੈ, ਉਹ ਵੀ ਫਿਰ ਕੁਦਰਤ ਦੇ ਹਿਸਾਬ ਨਾਲ ਹੀ ਹੁੰਦੀ ਹੈ। ਪਰ ਇਹ ਗੱਲਾਂ ਕਈ ਵਾਰ ਬੜਾ ਘਾਤਕ ਰੂਪ ਧਾਰਨ ਕਰ ਲੈਂਦੀਆਂ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਔਰਤ ਨੇ ਆਪਣੇ ਵਿਆਹ ਤੋਂ ਤਕਰੀਬਨ ਸੱਤ ਸਾਲ ਬਾਅਦ ਇੱਕ ਬੰਦੇ ਦੇ ਨਾਲ ਰਿਲੇਸ਼ਨ ਬਣਾ ਲਿੱਤੇ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਬੜਾ ਹੀ ਘਾਤਕ ਹੋਇਆ, ਕਿਉਂਕਿ ਤਿੰਨ ਮਰਡਰ ਹੋ ਜਾਂਦੇ ਨੇ। ਮਰਡਰਾਂ ਦੀ ਕਹਾਣੀ ਜਦੋਂ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚ ਕੇ ਹੈਰਾਨ ਹੋ ਜਾਂਦੇ ਨੇ ਕਿ ਇਹ ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਦਿੱਲੀ ਦਾ ਰਾਮਨਗਰ ਇਲਾਕਾ, ਗੱਲ ਹੈ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਦੀ। ਇੱਥੋਂ ਦਾ ਰਹਿਣ ਵਾਲਾ ਆਕਾਸ਼, ਜਿਸ ਦਾ ਵਿਆਹ ਹੁੰਦਾਗਾ ਸ਼ਾਲਿਨੀ ਦੇ ਨਾਲ ਤਕਰੀਬਨ ਸੱਤ ਸਾਲ ਪਹਿਲਾਂ। ਇਹਨਾਂ ਦੇ ਦੋ ਕੁੜੀਆਂ ਹੋ ਜਾਂਦੀਆਂ, ਇੱਕ ਪੰਜ ਸਾਲਾਂ ਦੀ ਤੇ ਇੱਕ ਤਿੰਨ ਸਾਲਾਂ ਦੀ ਸੀ ਹੁਣ ਇਸ ਵਕਤ। ਤਾਂ ਇਹਨਾਂ ਦੀ ਜ਼ਿੰਦਗੀ ਚੰਗੀ ਚੱਲ ਰਹੀ ਸੀ। ਆਕਾਸ਼ ਈ ਰਿਕਸ਼ਾ ਚਲਾਉਂਦਾ ਸੀ, ਸਭ ਕੁਝ ਵਧੀਆ ਸੀ। ਉਹ ਆਪਣੀ ਦਿਹਾੜੀ ਕਰਦਾ ਸੀ, ਘਰ ਆਉਂਦਾ ਸੀ, ਰੋਟੀ ਪਾਣੀ ਚੱਲਦਾ ਸੀ, ਜਾਣੀ ਕਿਸੇ ਕਿਸਮ ਦੀ ਕੋਈ ਵੀ ਘਾਟ ਨਹੀਂ ਸੀ। ਪਰ ਜ਼ਿੰਦਗੀ ਚੱਲਦੇ ਚੱਲਦੇ ਸ਼ਾਲਿਨੀ ਅਤੇ ਆਕਾਸ਼ ਦੋਨਾਂ ਦੇ ਵਿੱਚ ਮਨ ਮੁਟਾਵ ਹੋ ਜਾਂਦੇ ਆ, ਇਹਨਾਂ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ ਹੈ। ਤਾਂ ਹੁਣ ਇੱਕ ਦਿਨ ਸ਼ਾਲਿਨੀ ਗੁੱਸੇ ਹੋ ਕੇ ਆਪਣੇ ਪੇਕੇ ਚਲੀ ਜਾਂਦੀ ਹੈ ਆਪਣੀਆਂ ਬੇਟੀਆਂ ਨੂੰ ਲੈ ਕੇ। ਪਰ ਜੋ ਆਕਾਸ਼ ਹੁੰਦਾ ਹੈ, ਇਹ ਵੀ ਨਹੀਂ ਸੋਚਦਾ ਕਿ ਮੈਂ ਉਸ ਨੂੰ ਮੋੜ ਲਵਾਂ ਜਾਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰ ਲਵਾਂ, ਤੇ ਸ਼ਾਲਿਨੀ ਵੀ ਨਹੀਂ ਸੋਚਦੀ ਕਿ ਮੇਰਾ ਘਰ ਖਰਾਬ ਹੋ ਰਿਹਾ ਹੈ। ਉਹ ਆਪਣੀਆਂ ਬੇਟੀਆਂ ਨੂੰ ਲੈ ਕੇ ਪੇਕੇ ਚਲੀ ਜਾਂਦੀ ਹੈ। ਇੱਥੇ ਇੱਕ ਡੇਢ ਮਹੀਨਾ ਰਹਿੰਦੀ ਹੈ ਤੇ ਇੱਥੇ ਹੀ ਇਸ ਦੇ ਗਮਾਂਡ ਦੇ ਵਿੱਚ ਇੱਕ ਮੁੰਡਾ ਰਹਿੰਦਾ ਹੁੰਦਾ ਜਿਸ ਦਾ ਨਾਮ ਹੁੰਦਾ ਹੈ ਆਸ਼ੂ ਉਰਫ ਸਲਿੰਦਰ, ਜਿਸ ਦੀ ਉਮਰ ਲਗਭਗ ਬੱਤੀ ਸਾਲ ਹੁੰਦੀ ਹੈ। ਸ਼ਾਲਿਨੀ ਦੀ ਉਮਰ ਲਗਭਗ ਬਾਈ ਸਾਲ ਹੁੰਦੀ ਹੈ, ਆਕਾਸ਼ ਦੀ ਉਮਰ ਲਗਭਗ ਤੇਈ ਸਾਲ ਹੁੰਦੀ ਹੈ। ਇਹਨਾਂ ਦਾ ਵਿਆਹ ਛੋਟੀ ਉਮਰ 'ਚ ਹੀ ਹੋ ਜਾਂਦਾ ਹੈ। ਹੁਣ ਜਦੋਂ ਸ਼ੈਲੇਂਦਰ ਸ਼ਾਲਿਨੀ ਦੇ ਪੇਕੇ ਘਰ ਦੇ ਕੋਲ ਰਹਿੰਦਾ ਹੁੰਦਾ ਹੈ ਤਾਂ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ, ਸ਼ੈਲੇਂਦਰ ਯਾਨੀ ਆਸ਼ੂ ਅਤੇ ਸ਼ਾਲਿਨੀ ਦੀ। ਤਾਂ ਹੁਣ ਇਹ ਦੋਸਤੀ ਅੱਗੇ ਵੱਧਦੀ ਹੈ, ਕਿਉਂਕਿ ਇੱਧਰ ਜੋ ਆਕਾਸ਼ ਸੀ ਉਸ ਦਾ ਆਪਣੀ ਪਤਨੀ ਤੇ ਧਿਆਨ ਨਹੀਂ ਸੀ। ਉਸ ਨੂੰ ਲੱਗ ਰਿਹਾ ਸੀ ਕਿ ਖੁਦ ਆ ਜਾਵੇਗੀ, ਪਰ ਪਤਨੀ ਕਿਸੇ ਹੋਰ ਦੇ ਪਿਆਰ ਦੇ ਵਿੱਚ ਖੁੱਭ ਰਹੀ ਸੀ। ਇਹ ਬੜਾ ਹੀ ਘਾਤਕ ਕੰਮ ਹੋਣ ਵਾਲਾ ਸੀ।
ਤਾਂ ਹੁਣ ਜਦੋਂ ਸ਼ੈਲੇਂਦਰ ਅਤੇ ਸ਼ਾਲਿਨੀ ਦੋਨੋਂ ਇੱਕ ਦੂਜੇ ਦੇ ਨਾਲ ਦੋਸਤੀ ਕਰ ਲੈਂਦੇ ਆ, ਪਿਆਰ ਹੋ ਜਾਂਦਾ, ਉਸ ਤੋਂ ਬਾਅਦ ਇਹਨਾਂ ਦੇ ਸਰੀਰਕ ਸੰਬੰਧ ਵੀ ਬਣ ਜਾਂਦੇ ਨੇ। ਤੇ ਇਹ ਸ਼ੈਲੇਂਦਰ ਸ਼ਾਲਿਨੀ ਅਤੇ ਉਸ ਦੀਆਂ ਦੋਨੋਂ ਬੱਚੀਆਂ ਨੂੰ ਲੈ ਕੇ ਪੰਜਾਬ ਚਲਿਆ ਜਾਂਦਾ। ਉੱਥੇ ਸੱਤ ਅੱਠ ਮਹੀਨੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਇੱਕ ਦਿਨ ਸ਼ਾਲਿਨੀ ਨਾਲ ਸ਼ੈਲੇਂਦਰ ਦੀ ਲੜਾਈ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਸ਼ੈਲੇਂਦਰ ਨੇ ਸ਼ਾਲਿਨੀ ਦੀਆਂ ਬੇਟੀਆਂ ਦੀ ਕੁੱਟਮਾਰ ਕੀਤੀ ਸੀ। ਇਸ ਗੱਲ ਤੋਂ ਸ਼ਾਲਿਨੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਪਹਿਲਾਂ ਉਸ ਨੇ ਆਪਣੇ ਪਤੀ ਨੂੰ ਛੱਡਿਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਫਿਰ ਉਸ ਨੇ ਆਪਣੇ ਆਸ਼ਿਕ ਨੂੰ, ਜਿਸ ਦੇ ਨਾਲ ਉਹ ਲਿਵ ਇਨ ਦੇ ਵਿੱਚ ਰਹੀ, ਉਸ ਨੂੰ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤੂੰ ਮੇਰੀਆਂ ਬੇਟੀਆਂ ਨੂੰ ਕੁੱਟਦਾ। ਤਾਂ ਹੁਣ ਉਹ ਗੁੱਸੇ ਹੋ ਕੇ ਵਾਪਸ ਆ ਜਾਂਦੀ ਹੈ। ਪਰ ਆਸ਼ੂ ਇਹ ਗੱਲ ਬਰਦਾਸ਼ਤ ਨਹੀਂ ਕਰਦਾ। ਉਸ ਨੂੰ ਲੱਗ ਰਿਹਾ ਸੀ ਕਿ ਮੈਂ ਸ਼ਾਲਿਨੀ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਸ਼ਾਲਿਨੀ ਦਾ ਆਸ਼ੂ ਆਦੀ ਹੋ ਚੁੱਕਿਆ ਸੀ। ਇੱਧਰ ਹੁਣ ਪੇਕੇ ਪਰਿਵਾਰ ਵਾਲੇ ਜੋ ਹੁੰਦੇ ਨੇ, ਉਹ ਵੀ ਸ਼ਾਲਿਨੀ ਨੂੰ ਕਹਿੰਦੇ ਆ ਕਿ ਤੇਰਾ ਪਤੀ ਹੈ, ਤੂੰ ਆਸ਼ੂ ਦੇ ਨਾਲ ਯਾਨੀ ਸ਼ੈਲੇਂਦਰ ਦੇ ਨਾਲ ਨਾ ਰਹਿ, ਤੂੰ ਆਕਾਸ਼ ਕੋਲ ਚਲੀ ਜਾ, ਉਸ ਦੀਆਂ ਦੋ ਬੇਟੀਆਂ ਵੀ ਤੇਰੇ ਕੋਲ ਹੈ, ਉਹ ਤੈਨੂੰ ਅਪਣਾ ਲਵੇਗਾ। ਤੇ ਇੱਧਰ ਆਕਾਸ਼ ਵੀ ਹੁਣ ਠੰਡਾ ਹੋ ਗਿਆ ਸੀ, ਉਹ ਵੀ ਸ਼ਾਲਿਨੀ ਨੂੰ ਕਹਿੰਦਾ ਕਿ ਤੂੰ ਮੇਰੇ ਕੋਲ ਆ ਜਾ, ਮੈਂ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰ ਦੇਵਾਂਗਾ। ਸ਼ਾਲਿਨੀ ਨੂੰ ਵੀ ਲੱਗਦਾ ਕਿ ਮੈਂ ਆਕਾਸ਼ ਕੋਲ ਹੀ ਠੀਕ ਹਾਂ, ਕਿਉਂਕਿ ਉਸ ਦੀਆਂ ਦੋ ਬੱਚੀਆਂ ਸੀ, ਉਹ ਆਕਾਸ਼ ਦੀਆਂ ਸੀ, ਪਰ ਉਹ ਸ਼ਾਇਦ ਆਸ਼ੂ ਨੂੰ ਨਹੀਂ ਪਸੰਦ ਸੀ। ਤਾਂ ਹੁਣ ਸ਼ਾਲਿਨੀ ਦੋਨੋਂ ਬੱਚੀਆਂ ਨੂੰ ਲੈ ਕੇ ਆਪਣੇ ਪਤੀ ਆਕਾਸ਼ ਦੇ ਕੋਲ ਰਹਿ ਜਾਂਦੀ ਹੈ। ਇੱਧਰ ਜੋ ਆਸ਼ੂ ਹੁੰਦਾ ਉਹ ਇਕੱਲਾ ਰਹਿ ਜਾਂਦਾ ਹੈ। ਪਰ ਆਸ਼ੂ ਸ਼ਾਲਿਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਗਿਆ ਸੀ। ਥੋੜੇ ਮਹੀਨੇ ਲੰਘਦੇ ਆ ਤਾਂ ਪਤਾ ਲੱਗਦਾ ਕਿ ਜੋ ਸ਼ਾਲਿਨੀ ਹੈ ਉਹ ਤਾਂ ਪ੍ਰੈਗਨੈਂਟ ਹੈ ਤਿੰਨ ਚਾਰ ਮਹੀਨਿਆਂ ਦੀ। ਇਹ ਗੱਲ ਜਦੋਂ ਆਸ਼ੂ ਨੂੰ ਪਤਾ ਲੱਗਦੀ ਹੈ ਤਾਂ ਆਸ਼ੂ ਨੂੰ ਲੱਗਦਾ ਹੈ ਕਿ ਉਸ ਸਮੇਂ ਤਾਂ ਇਹ ਮੇਰੇ ਕੋਲ ਰਹਿੰਦੀ ਸੀ। ਉਹ ਮਹੀਨੇ ਜੋੜ ਕੇ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਇਹ ਤਾਂ ਇਸ ਦੇ ਪੇਟ ਦੇ ਵਿੱਚ ਮੇਰਾ ਬੱਚਾ ਹੈ। ਤਾਂ ਹੁਣ ਆਸ਼ੂ ਨੂੰ ਜੋ ਸ਼ਾਲਿਨੀ ਦੇ ਪੇਟ ਵਿੱਚ ਬੱਚਾ ਪਲ ਰਿਹਾ ਸੀ ਉਸ ਦਾ ਮੋਹ ਆਉਂਦਾ ਹੈ ਕਿ ਇਸ ਦੇ ਪੇਟ ਵਿੱਚ ਮੇਰਾ ਬੱਚਾ ਗਾ, ਮੈਂ ਸ਼ਾਲਿਨੀ ਨੂੰ ਆਪਣੇ ਨਾਲ ਰੱਖਾਂਗਾ। ਉਹ ਸ਼ਾਲਿਨੀ ਨਾਲ ਸੰਪਰਕ ਕਰਦਾ ਹੈ, ਪਰ ਉਹ ਤਾਂ ਇਸ ਕੋਲ ਆਉਣ ਤੋਂ ਬਿਲਕੁਲ ਮਨਾ ਕਰ ਦਿੰਦੀ ਹੈ ਕਿ ਮੈਂ ਤੇਰੇ ਕੋਲ ਨਹੀਂ ਆਉਣਾ, ਤੂੰ ਬੰਦਾ ਠੀਕ ਨਹੀਂ, ਤੂੰ ਮੇਰੀਆਂ ਬੇਟੀਆਂ ਨੂੰ ਕੁੱਟਦਾ, ਤੂੰ ਮੇਰੇ ਨਾਲ ਕੁੱਟਮਾਰ ਕਰਦਾ, ਮੈਂ ਤੇਰੇ ਕੋਲ ਨਹੀਂ ਆਉਣਾ। ਪਰ ਜੋ ਆਸ਼ੂ ਹੁੰਦਾ ਹੈ ਉਸ ਨੂੰ ਲੱਗ ਰਿਹਾ ਸੀ ਕਿ ਇਹ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ, ਇਹ ਮੇਰੇ ਕੋਲ ਰਹੇ। ਆਸ਼ੂ ਹੁਣ ਸ਼ਾਲਿਨੀ ਦੇ ਕੋਲ ਉਸ ਦੇ ਘਰ ਵੀ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਇਹ ਮੇਰਾ ਬੱਚਾ ਗਾ, ਪਰ ਸ਼ਾਲਿਨੀ ਕਹਿੰਦੀ ਹੈ ਕਿ ਇਹ ਤੇਰਾ ਬੱਚਾ ਨਹੀਂ, ਇਹ ਤਾਂ ਆਕਾਸ਼ ਦਾ ਬੱਚਾ ਗਾ। ਪਰ ਆਸ਼ੂ ਨੂੰ ਲੱਗ ਰਿਹਾ ਸੀ ਕਿ ਇਹ ਬੱਚਾ ਮੇਰਾ ਗਾ।
ਪਰ ਸ਼ਾਲਿਨੀ ਉਸ ਨੂੰ ਉੱਥੋਂ ਭਜਾ ਦਿੰਦੀ ਹੈ ਕਿ ਤੂੰ ਇੱਥੋਂ ਚਲਿਆ ਜਾ, ਨਹੀਂ ਮੈਂ ਪੁਲਿਸ ਨੂੰ ਕਾਲ ਕਰਾਂਗੀ। ਪਰ ਜੋ ਆਸ਼ੂ ਸੀ, ਉਸ ਦੇ ਅੰਦਰ ਤਾਂ ਨਫ਼ਰਤ ਦੀ ਅੱਗ ਪੈਦਾ ਹੋ ਰਹੀ ਸੀ ਆਕਾਸ਼ ਲਈ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਆਕਾਸ਼ ਨਾ ਹੁੰਦਾ ਤਾਂ ਸ਼ਾਇਦ ਸ਼ਾਲਿਨੀ ਨੇ ਵਾਪਸ ਨਹੀਂ ਆਉਣਾ ਸੀ, ਇਸ ਨੇ ਮੇਰੇ ਕੋਲ ਰਹਿਣਾ ਸੀ। ਹੁਣ ਉਸ ਨੂੰ ਲੱਗਿਆ ਕਿ ਸਾਰੇ ਪਵਾੜੇ ਦੀ ਜੜ ਆਕਾਸ਼ ਹੈ, ਜੇ ਆਕਾਸ਼ ਨਾ ਰਹੇ ਤਾਂ ਜੋ ਸ਼ਾਲਿਨੀ ਉਹ ਮੇਰੇ ਕੋਲ ਆ ਜਾਏਗੀ, ਇਸ ਦੇ ਪੇਟ ਦੇ ਵਿੱਚ ਜੋ ਬੱਚਾ ਪਲ ਰਿਹਾ ਉਹ ਮੇਰਾ ਗਾ ਤੇ ਅਸੀਂ ਇਕੱਠੇ ਰਹਾਂਗੇ। ਹੁਣ ਆਸ਼ੂ ਪਲੈਨਿੰਗ ਕਰਦਾ ਹੈ ਆਕਾਸ਼ ਦੇ ਮਰਡਰ ਦੀ, ਇਸ ਦੀ ਰੇਕੀ ਕਰਦਾ ਕਿ ਕਦੋਂ ਇਹ ਆਉਂਦਾ ਹੈ, ਕਦੋਂ ਜਾਂਦਾ ਹੈ। ਇੱਕ ਦਿਨ ਆਸ਼ੂ ਨੂੰ ਪਤਾ ਲੱਗਦਾ ਹੈ ਕਿ ਜੋ ਆਕਾਸ਼ ਆ ਉਹ ਆਪਣੀ ਪਤਨੀ ਸ਼ਾਲਿਨੀ ਨੂੰ ਲੈ ਕੇ ਪੇਕੇ ਆ ਰਿਹਾ ਹੈ, ਕਿਉਂਕਿ ਸ਼ਾਲਿਨੀ ਦੀ ਮਾਂ ਬਿਮਾਰ ਸੀ, ਉਸ ਦੀ ਤਬੀਅਤ ਠੀਕ ਨਹੀਂ ਸੀ, ਇਸ ਲਈ ਆਕਾਸ਼ ਸ਼ਾਲਿਨੀ ਨੂੰ ਪੇਕੇ ਛੱਡਣ ਆ ਜਾਂਦਾ ਈ ਰਿਕਸ਼ੇ ਦੇ ਉੱਤੇ। ਪਰ ਇੱਧਰ ਆਸ਼ੂ ਇਸ ਤਾਕ ਦੇ ਵਿੱਚ ਖੜਾ ਹੁੰਦਾ ਕਿ ਜਦੋਂ ਹੀ ਆਕਾਸ਼ ਤੇ ਸ਼ਾਲਿਨੀ ਇੱਥੇ ਆਉਣਗੇ, ਉਹ ਆਕਾਸ਼ ਉੱਤੇ ਹਮਲਾ ਕਰ ਦੇਵੇਗਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਹੁਣ ਜਦੋਂ ਆਕਾਸ਼ ਤੇ ਸ਼ਾਲਿਨੀ ਦੋਨੋਂ ਆਉਂਦੇ ਨੇ ਈ ਰਿਕਸ਼ੇ ਦੇ ਉੱਤੇ, ਤਾਂ ਆਸ਼ੂ ਮੌਕਾ ਦੇਖ ਕੇ ਆਕਾਸ਼ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੰਦਾ ਹੈ। ਆਕਾਸ਼ ਦੇ ਇੱਕ ਦੋ ਚਾਕੂ ਵੱਜਦੇ ਨੇ ਤੇ ਆਕਾਸ਼ ਉੱਥੋਂ ਭੱਜ ਲੈਂਦਾ ਹੈ ਤੇ ਜੋ ਸ਼ਾਲਿਨੀ ਹੁੰਦੀ ਹੈ ਉਹ ਵਿਚਾਲੇ ਆ ਜਾਂਦੀ ਹੈ। ਉਹ ਆਸ਼ੂ ਨੂੰ ਕਹਿੰਦੀ ਹੈ ਕਿ ਤੂੰ ਕੀ ਕਰ ਰਿਹਾ, ਤੂੰ ਮੇਰੇ ਪਤੀ ਨੂੰ ਕਿਉਂ ਮਾਰ ਰਿਹਾ? ਆਸ਼ੂ ਉੱਤੇ ਗੁੱਸਾ ਹੁੰਦੀ ਹੈ। ਪਰ ਜਦੋਂ ਆਸ਼ੂ ਇਹ ਗੱਲ ਦੇਖਦਾ ਕਿ ਜਿਸ ਨੂੰ ਮੈਂ ਪਿਆਰ ਕਰਦਾ ਉਹ ਹੀ ਮੇਰੇ ਉੱਪਰ ਗੁੱਸਾ ਹੋ ਰਹੀ ਹੈ, ਤਾਂ ਫਿਰ ਆਸ਼ੂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਉਹ ਵਾਰ ਕਰਦਾ ਸ਼ਾਲਿਨੀ ਦੇ ਉੱਤੇ, ਤਿੰਨ ਚਾਰ ਵਾਰ ਕਰਦਾ ਤੇ ਉਸ ਇਹ ਦੇਖ ਕੇ ਆਕਾਸ਼ ਭੱਜ ਕੇ ਆਉਂਦਾ ਤੇ ਆਸ਼ੂ ਤੋਂ ਚਾਕੂ ਫੜ ਲੈਂਦਾ। ਚਾਕੂ ਫੜ ਕੇ ਆਸ਼ੂ ਦੇ ਉੱਪਰ ਵਾਰ ਕਰਦਾ। ਹੁਣ ਇਹ ਤਿੰਨੋਂ ਜ਼ਖਮੀ ਹੋ ਜਾਂਦੇ ਨੇ, ਲਹੂ ਲੁਹਾਨ ਹੋ ਜਾਂਦੇ ਨੇ। ਇਹਨਾਂ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜੋ ਆਸ਼ੂ ਹੁੰਦਾ ਉਸ ਨੂੰ ਡਾਕਟਰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਜੋ ਸ਼ਾਲਿਨੀ ਆ ਉਸ ਦੀ ਵੀ ਮੌਤ ਹੋ ਗਈ। ਪਰ ਜੋ ਆਕਾਸ਼ ਹੁੰਦਾ ਉਹ ਜ਼ਖਮੀ ਤਾਂ ਹੁੰਦਾ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਹੁਣ ਜੋ ਸ਼ਾਲਿਨੀ ਦਾ ਭਰਾ ਗਾ, ਉਸ ਦੇ ਬਿਆਨਾਂ ਦੇ ਉੱਤੇ ਜੋ ਆਸ਼ੂ ਹੈ, ਜੋ ਕਿ ਮਰ ਚੁੱਕਿਆ ਗਾ, ਉਸ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਕਿ ਇਸ ਨੇ ਉਸ ਦੀ ਭੈਣ ਨੂੰ ਮਾਰ ਦਿੱਤਾ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਜੋ ਆਕਾਸ਼ ਹੈ ਉਸ ਨੇ ਆਸ਼ੂ ਦੇ ਉੱਤੇ ਹਮਲਾ ਕੀਤਾ ਸੀ, ਉਸ ਦੀ ਮੌਤ ਹੋ ਗਈ। ਹੁਣ ਦੇਖਣਾ ਹੋਵੇਗਾ ਕੀ ਬਣੇਗਾ। ਆਕਾਸ਼ ਦੇ ਉੱਤੇ ਪੁਲਿਸ ਕੇਸ ਦਰਜ ਕਰੇਗੀ, ਅੱਗੇ ਇਸ ਕੇਸ ਵਿੱਚ ਕੀ ਹੋਵੇਗਾ ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਜਾਂ ਫਿਰ ਇਹ ਹੋਵੇਗਾ ਕਿ ਆਕਾਸ਼ ਨੇ ਆਪਣੀ ਪਤਨੀ ਅਤੇ ਆਪਣੇ ਆਪ ਨੂੰ ਬਚਾਉਣ ਲਈ ਸੈਲਫ ਡਿਫੈਂਸ ਦੇ ਵਿੱਚ ਆਸ਼ੂ ਦਾ ਕਤਲ ਕੀਤਾ, ਆਸ਼ੂ ਨੂੰ ਮਾਰਿਆ ਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਇੱਕ ਗਲਤੀ ਨੇ ਸ਼ਾਲਿਨੀ ਦੀ ਗਲਤੀ ਨੇ ਉਸ ਨੂੰ ਲੱਗਿਆ ਕਿ ਮੈਂ ਆਸ਼ੂ ਦੇ ਨਾਲ ਵਧੀਆ ਰਹਾਂਗੀ, ਸਹੀ ਰਹਾਂਗੀ, ਮੈਂ ਤਾਂ ਇਸ ਨੂੰ ਪਿਆਰ ਕਰਨ ਲੱਗ ਗਈ। ਉਸਨੇ ਆਪਣੇ ਪਤੀ ਬਾਰੇ ਨਹੀਂ ਸੋਚਿਆ। ਪਰ ਜਦੋਂ ਫਿਰ ਉਹ ਆਪਣੇ ਆਸ਼ਿਕ ਦੇ ਨਾਲ ਰਹਿਣ ਲੱਗ ਗਈ ਲਿਵਿੰਗ ਦੇ ਵਿੱਚ, ਤਾਂ ਉਸ ਨੂੰ ਲੱਗਿਆ ਕਿ ਮੈਂ ਇੱਥੇ ਠੀਕ ਨਹੀਂ, ਮੈਂ ਤਾਂ ਆਪਣੇ ਪਤੀ ਕੋਲ ਠੀਕ ਹਾਂ। ਜਾਣੀ ਇਹ ਮਨ ਹੈ ਬੜਾ ਬੇਈਮਾਨ ਹੈ, ਇਹ ਪੈਰ ਪੈਰ ਤੇ ਬਦਲਦਾ ਹੈ। ਜਿਵੇਂ ਸ਼ਾਲਿਨੀ ਨੂੰ ਲੱਗਿਆ ਕਿ ਹੁਣ ਮੈਂ ਆਪਣੇ ਆਸ਼ਿਕ ਕੋਲ ਨਹੀਂ ਰਹਾਂਗੀ, ਪਹਿਲਾਂ ਉਸ ਨੂੰ ਲੱਗਿਆ ਕਿ ਮੈਂ ਆਪਣੇ ਪਤੀ ਕੋਲ ਨਹੀਂ ਰਹਾਂਗੀ, ਫਿਰ ਉਸ ਦੀ ਜ਼ਿੰਦਗੀ ਦੇ ਵਿੱਚ ਆਸ਼ੂ ਆ ਜਾਂਦਾ ਤਾਂ ਉਸ ਨੂੰ ਲੱਗਦਾ ਕਿ ਆਸ਼ੂ ਬੜਾ ਵਧੀਆ, ਪਰ ਜਦੋਂ ਆਸ਼ੂ ਨਾਲ ਉਹ ਥੋੜਾ ਟਾਈਮ ਰਹਿੰਦੀ ਹੈ ਤਾਂ ਉਸ ਨੂੰ ਲੱਗਦਾ ਕਿ ਨਹੀਂ, ਮੇਰਾ ਤਾਂ ਪਤੀ ਹੀ ਵਧੀਆ ਸੀ। ਇਸ ਕਸ਼ਮਕਸ਼ ਦੇ ਵਿੱਚ ਤਿੰਨ ਮਰਡਰ ਹੋ ਗਏ, ਆਸ਼ੂ ਦਾ, ਸ਼ਾਲਿਨੀ ਦਾ ਅਤੇ ਸ਼ਾਲਿਨੀ ਦੇ ਪੇਟ ਵਿੱਚ ਪਲ ਰਹੇ ਬੱਚੇ ਦਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।